ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Air New Zealand ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਇਹ ਕਿੱਥੇ ਅਤੇ ਕਿਸ ਨੂੰ ਮਿਲਿਆ। Air New Zealand ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Air New Zealand ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। ਏਅਰ ਨਿਊਜ਼ੀਲੈਂਡ ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਏਅਰ ਨਿਊਜ਼ੀਲੈਂਡ ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ।
ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। Air New Zealand ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Air New Zealand ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ।
Air New Zealand ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਏਅਰ ਨਿਊਜ਼ੀਲੈਂਡ ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। ਏਅਰ ਨਿਊਜ਼ੀਲੈਂਡ ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ।
ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Air New Zealand ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। Air New Zealand ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Air New Zealand ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ। ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। ਏਅਰ ਨਿਊਜ਼ੀਲੈਂਡ ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ ਯਾਤਰੀਆਂ ਦੀ ਵੀ ਸਾਂਝੀ ਜ਼ਿੰਮੇਵਾਰੀ ਹੁੰਦੀ ਹੈ। ਜ਼ਰਾ ਸੋਚੋ, ਜੇ ਕੋਈ ਯਾਤਰੀ ਅੰਤਰਰਾਸ਼ਟਰੀ ਉਡਾਨ ਰਾਹੀਂ ਦੂਜੇ ਦੇਸ਼ ਪਹੁੰਚ ਜਾਵੇ ਅਤੇ ਉਡਾਨ ਦੌਰਾਨ ਪਤਾ ਲੱਗੇ ਕਿ ਉਸ ਦਾ ਤਾਂ ਪਾਸਪੋਰਟ ਹੀ ਨਹੀਂ ਹੈ। ਜੀ ਹਾਂ, ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਏਅਰ ਨਿਊਜ਼ੀਲੈਂਡ ਨੇ ਆਪਣੀਆਂ ਬੋਰਡਿੰਗ ਜਾਂਚ ਪ੍ਰਕਿਰਿਆਵਾਂ ਨੂੰ ਮੁੜ ਮਜ਼ਬੂਤ ਕਰਨ ਦੀ ਗੱਲ ਆਖੀ ਹੈ। ਇਹ ਘਟਨਾ 7 ਦਸੰਬਰ ਨੂੰ ਫਲਾਈਟ NZ952 ਦੌਰਾਨ ਵਾਪਰੀ, ਜੋ ਆਕਲੈਂਡ ਏਅਰਪੋਰਟ ਤੋਂ ਨਾਡੀ ਇੰਟਰਨੈਸ਼ਨਲ ਏਅਰਪੋਰਟ ਜਾ ਰਹੀ ਸੀ। ਚਾਰ ਯਾਤਰੀਆਂ ਦਾ ਇੱਕ ਸਮੂਹ ਫਿਜੀ ਵਿੱਚ ਛੁੱਟੀਆਂ ਮਨਾਉਣ ਲਈ ਰਵਾਨਾ ਹੋਇਆ ਸੀ। ਰਵਾਨਗੀ ਤੋਂ ਪਹਿਲਾਂ ਸਾਰੇ ਯਾਤਰੀਆਂ ਨੇ ਪਾਸਪੋਰਟ ਕੰਟਰੋਲ ਪਾਰ ਕੀਤਾ ਤੇ ਗੇਟ ਤੇ ਬੋਰਡਿੰਗ ਪਾਸ ਅਤੇ ਪਾਸਪੋਰਟ ਦੀ ਜਾਂਚ ਕਰਵਾਈ। ਇਸੇ ਦੌਰਾਨ ਇੱਕ ਯਾਤਰੀ ਵਾਸ਼ਰੂਮ ਲਈ ਚਲੀ ਗਈ। ਏਅਰਲਾਈਨ ਮੁਤਾਬਿਕ ਗੇਟ ਸਟਾਫ ਨੇ ਬੋਰਡਿੰਗ ਪਾਸ ਆਪਣੇ ਕੋਲ ਰੱਖੇ ਹੋਏ ਸਨ, ਜਦਕਿ ਪਾਸਪੋਰਟ ਯਾਤਰੀਆਂ ਦੇ ਕੋਲ ਸਨ। ਜਦ ਸਮੂਹ ਵਾਪਸ ਆਇਆ, ਉਹਨਾਂ ਨੇ ਬੋਰਡਿੰਗ ਪਾਸ ਲਏ ਅਤੇ ਜਹਾਜ਼ ਦੇ ਵਿੱਚ ਸਵਾਰ ਹੋ ਗਏ। ਕਿਉਂਕਿ ਪਹਿਲਾਂ ਹੀ ਪਛਾਣ ਦੀ ਪੁਸ਼ਟੀ ਹੋ ਚੁੱਕੀ ਸੀ, ਇਸ ਲਈ ਜਹਾਜ਼ ਦੇ ਦਰਵਾਜ਼ੇ ਤੇ ਮੁੜ ਪਾਸਪੋਰਟ ਚੈੱਕ ਨਹੀਂ ਕੀਤੇ ਗਏ। ਉਡਾਨ ਦੌਰਾਨ ਜਦ ਯਾਤਰੀ ਫਿਜੀ ਆਗਮਨ ਫਾਰਮ ਭਰ ਰਹੇ ਸਨ ਤਾਂ ਪਤਾ ਲੱਗਿਆ ਕਿ ਇੱਕ ਪਾਸਪੋਰਟ ਗੁੰਮ ਹੈ। ਕੈਬਨ ਕਰੂ ਨੇ ਤੁਰੰਤ ਜਹਾਜ਼ ਵਿੱਚ ਤਲਾਸ਼ੀ ਕੀਤੀ, ਪਰ ਡਾਕੂਮੈਂਟ ਨਹੀਂ ਮਿਲਿਆ।
ਜਦ ਜਹਾਜ਼ ਨਾਡੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਦ ਫਿਜੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਰਵਾਈ ਕੀਤੀ। ਤਿੰਨ ਯਾਤਰੀਆਂ ਨੂੰ ਕਲੀਅਰੈਂਸ ਮਿਲ ਗਈ, ਪਰ ਬਿਨਾਂ ਪਾਸਪੋਰਟ ਵਾਲੀ ਯਾਤਰੀ ਨੂੰ ਰੋਕ ਲਿਆ ਗਿਆ ਅਤੇ ਉਸੇ ਜਹਾਜ਼ ਰਾਹੀਂ ਆਕਲੈਂਡ ਏਅਰਪੋਰਟ ਤੇ ਭੇਜ ਦਿੱਤਾ ਗਿਆ। ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਯਾਤਰੀ ਕੋਲ ਵੈਲਿਡ ਯਾਤਰਾ ਡਾਕੂਮੈਂਟ ਹੋਣ, ਨਹੀਂ ਤਾਂ ਜੁਰਮਾਨਾ ਜਾਂ ਵਾਪਸੀ ਦਾ ਖਰਚਾ ਝੱਲਣਾ ਪੈ ਸਕਦਾ ਹੈ। ਬਾਅਦ ਵਿੱਚ ਉਹ ਪਾਸਪੋਰਟ ਆਕਲੈਂਡ ਏਅਰਪੋਰਟ ਤੇ ਮਿਲ ਗਿਆ। ਹਾਲਾਂਕਿ ਇਸ ਬਾਰੇ ਵੱਖ-ਵੱਖ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਕਿੱਥੇ ਅਤੇ ਕਿਸ ਨੂੰ ਮਿਲਿਆ। Air New Zealand ਦੀ ਜਨਰਲ ਮੈਨੇਜਰ ਕੇਟ ਬੋਇਰ ਨੇ ਕਿਹਾ ਹੈ ਕਿ ਘਟਨਾ ਯਾਤਰੀਆਂ ਲਈ ਕਾਫੀ ਪਰੇਸ਼ਾਨੀ ਵਾਲੀ ਸੀ। ਏਅਰਲਾਈਨ ਨੇ ਦਾਅਵਾ ਕੀਤਾ ਹੈ ਕਿ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ, ਪਰ ਹੁਣ ਟੀਮਾਂ ਨੂੰ ਡਾਕੂਮੈਂਟ ਜਾਂਚ ਹੋਰ ਮਜ਼ਬੂਤ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਯਾਤਰੀ ਸਮੂਹ ਨੇ ਗੁੰਮ ਪਾਸਪੋਰਟ ਦੀ ਜ਼ਿੰਮੇਵਾਰੀ ਸਵੀਕਾਰ ਕੀਤੀ ਹੈ ਤੇ ਵਾਪਸੀ ਦੀ ਟਿਕਟ ਦਾ ਖਰਚਾ ਵੀ ਭਰਿਆ, ਪਰ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਹੈ ਕਿ ਜੇਕਰ ਬੋਰਡਿੰਗ ਸਮੇਂ ਇੱਕ ਵਾਧੂ ਫਿਜ਼ੀਕਲ ਡਾਕੂਮੈਂਟ ਚੈੱਕ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਨਾ ਬਣਦੀ। ਇਹ ਘਟਨਾ ਇੱਕ ਵਾਰ ਫਿਰ ਯਾਦ ਦਿਵਾਉਂਦੀ ਹੈ ਕਿ ਅੰਤਰਰਾਸ਼ਟਰੀ ਯਾਤਰਾ ਦੌਰਾਨ ਪਾਸਪੋਰਟ ਅਤੇ ਹੋਰ ਡਾਕੂਮੈਂਟ ਦੀ ਸੁਰੱਖਿਆ ਸਿਰਫ ਏਅਰਲਾਈਨ ਨਹੀਂ, ਸਗੋਂ